ਫੋਟੋ ਕਰ ਲਓ ਸਰ ਇੱਕ, ਮੈਂ ਕਹਿੰਦਾ ਬਸ ਕਰੋ, ਸ਼ਾਰਟ ਹੋ ਗਿਆ, ਫੋਟੋ ਕਰੋ।
ਉਹ ਲੈ ਲਵਾਂ ਮੈਂ ਬਾਈਟ?
ਫੋਟੋ ਤਾਂ ਜ਼ਰੂਰ ਕਰੋ। ਹਾਂ, ਬਾਈਟ ਵੀ ਲੈਣੀ ਹੈ। ਕਿਹਨਾਂ ਦੀ ਲੈਣੀ ਹੈ?
ਇਹਨਾਂ ਦੀ ਲਵਾਂਗਾ।
ਜਿਨ੍ਹਾਂ ਨੇ ਕੀਤੀ ਹੈ। ਹਾਂ, ਬਾਈਟ ਲੈਣੇ ਆ ਵੀਡੀਓ 'ਚ।
ਹਨਾ।
ਸਰ, ਪਿੱਛੇ ਆ ਜਾਓ ਸਰ, ਕਰਨ ਦਿਓ ਬਸ ਸ਼ਾਮਾਂ।
ਕਲੈਪਿੰਗ ਜੀ।
ਕਲੈਪਿੰਗ।
ਸਰ ਜੀ, ਕਲੈਪਿੰਗ ਕਰਦਿਆ ਕਰੋ ਮਾੜਾ ਜੀ ਨਾਲ ਜਦੋਂ।
ਚਲੋ ਕਰੋ ਬਾਈਟ, ਪਲੇਨ ਕਰੋ। ਹਾਂ, ਕਰੋ ਸਿੰਪਲ, ਹਾਂ, ਕਰ ਲਓ।
ਬਾਈ। वो तो अभी अभी करना।
ਸਰ, ਐਸ ਲੋਟ ਐ ਲੋ, ਐ ਕਰੋ, ਫੋਨ ਕਰੋ, ਕੋਈ ਗੱਲ
ਮੈਂ ਦੀ ਆਵਾਜ਼ ਨਹੀਂ ਸਹੀ ਆਉਂਦੀ।
ਨਹੀਂ, ਆਜੂਗੀ ਕਲੋਜ਼ ਕਰੋ।
Myself, Doctor Prasad Kumar Swain from Lovely Professional University. This exhibition was inaugurated this eighth, eighth exhibition, which is led by Kulpreet Rana, and uh, most of the students from the all the all around the college has been participated from L P U and other colleges from the Jalandhar and Ludhiana been participated in the show. I hope this show will be enjoyed by the public. Thank you.
ਚਲੋ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਅੱਠਵਾਂ ਕ੍ਰਾਂਤੀਕਾਰੀ ਮੇਲਾ ਜੋ ਪਿੰਡ ਲਾਂਧੜਾ ਦੇ ਵਿੱਚ ਮਾਸਟਰ ਮੱਖਣ ਜੀ ਦੀ ਯਾਦ ਵਿੱਚ ਲੱਗਿਆ, ਉਹਦੇ ਵਿੱਚ ਸਾਨੂੰ S C S T O B C ਮਹਾਂ ਸੰਘਰਸ਼ ਕਮੇਟੀ ਜਲਾਲਾਬਾਦ ਵੱਲੋਂ ਪਹਿਲੀ ਵਾਰ ਸਾਨੂੰ ਮੌਕਾ ਮਿਲਿਆ ਇੱਥੇ ਪਹੁੰਚਣ ਦਾ। ਅਸੀਂ ਪੂਰੀ ਟੀਮ ਦੇ ਨਾਲ, ਸਾਡੇ ਨਾਲ ਚਾਚਾ ਗੁਰਮੇਜ ਜੀ, ਨਿਰਭੈ ਸਿੰਘ ਜੀ, ਮਾਸਟਰ ਬਲਵੀਰ ਜੀ, ਐਸਡੀਓ ਸਾਹਿਬ ਤੇ ਕਾਫੀ ਟੀਮ ਸਾਡੀ ਇੱਥੇ ਆਈ। ਪਹਿਲੀ ਵਾਰ ਦੇਖਿਆ ਤਾਂ ਬਹੁਤ ਵਧੀਆ ਲੱਗਿਆ ਕਿ ਇਹ ਮੇਲੇ ਦੇ ਵਿੱਚ ਜੋ ਪੁਸਤਕ ਕਲਾ ਹੈ, ਜੋ ਸਾਡਾ ਇਤਿਹਾਸ ਹੈ, ਕਿਸ ਤਰ੍ਹਾਂ ਸਾਨੂੰ ਇਹਨਾਂ ਨੇ ਇਹ ਜਾਤੀਵਾਦ ਦੇ ਵਿੱਚ ਫਸਾ ਕੇ ਰੱਖਿਆ ਹੋਇਆ, ਉਹਦੇ ਸਾਨੂੰ ਇਹਦੇ ਵਿੱਚ ਬਹੁਤ ਜ਼ਿਆਦਾ ਚਾਨਣਾ ਹੋਇਆ। ਬਾਬਾ ਸਾਹਿਬ ਦੀ ਜਿਹੜੀ ਸੋਚ ਤੇ ਜੋ ਸਾਡੇ ਰਾਣਾ ਸੋਢੀ ਜੀ ਆਪਦੀ ਟੀਮ ਦੇ ਨਾਲ ਜੋ ਪ੍ਰਗਤੀ ਕਲਾ ਕੇਂਦਰ ਜੋ ਪੂਰੇ ਇੰਡੀਆ ਦੇ ਵਿੱਚ ਦੇ ਨਾਲ ਨਾਲ ਪੂਰੇ ਵਰਲਡ ਦੇ ਵਿੱਚ ਵੀ ਆਪਣੀ ਕਲਾ ਦਾ ਪ੍ਰਦਰਸ਼ਨ ਕਰਦੀ ਤੇ ਬਾਬਾ ਸਾਹਿਬ ਦੇ ਨਾਮ ਦੇ ਉੱਤੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨੂੰ ਜਿੰਦਾ ਰੱਖਿਆ ਹੋਇਆ, ਕਿਉਂਕਿ ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਦੀ ਸੋਚ ਸੀ, ਉਹ ਸੋਚ ਨੂੰ ਅੱਗੇ ਲੈ ਕੇ ਚੱਲ ਰਹੇ ਨੇ। ਤੇ ਅਸੀਂ ਵੀ ਇੱਕ ਛੋਟੇ ਜਿਹੇ ਮਤਲਬ ਬਾਰਡਰ ਦੇ ਏਰੀਆ ਦੇ ਵਿੱਚ ਬੈਠੇ ਹੋਏ, ਸਾਨੂੰ ਇਹ ਨਹੀਂ ਪਤਾ ਸੀ ਕਿ ਫਗਵਾੜਾ ਦੇ ਤੇ ਜਲੰਧਰ ਦੇ ਨੇੜੇ ਲਾਂਧੜਾ ਪਿੰਡ ਦੇ ਵਿੱਚ ਐਡਾ ਵੱਡਾ ਜਿਹੜਾ ਚਿੱਤਰਕਾਰੀ ਪ੍ਰੋਗਰਾਮ ਤੇ ਇੰਨਾ ਵਧੀਆ ਤੇ ਜੋ ਲੋਕਾਂ ਨੂੰ ਜਾਗਰਤ ਕਰ ਰਹੇ ਨੇ। ਅਸੀਂ ਬਹੁਤ ਤੇ ਜਿੰਨਾ ਸਾਡੇ ਕੋਲ ਸਹਿਯੋਗ ਹੋਇਆ, ਅਸੀਂ ਇਸ ਕ੍ਰਾਂਤੀਕਾਰੀ ਜਿਹੇ ਮੇਲੇ ਦੇ ਵਿੱਚ ਸਹਿਯੋਗ ਕਰਾ ਕਰਾਂਗੇ। ਜੈ ਭੀਮ, ਜੈ ਭਾਰਤ।
ਇੱਕ ਮਿੰਟ, ਡਿਸਪਲੇ ਜਿਹੜੀ ਹੋਈ ਹੈ ਕਵਰ ਕਰੋ। ਸਰ ਆ ਜਾਓ, ਸਰ ਆ ਜਾਓ।
ਚਲੋ ਚਲੋ, ਸਾਰਾ ਸ਼ਾਰਟ ਸ਼ਾਰਟ।
ਇੱਕ ਮਿੰਟ, ਆ ਜਾਓ ਸਰ, ਆ ਫੋਟੋਗ੍ਰਾਫ
ਇੱਕ ਮਿੰਟ, ਚਲੋ ਚਲੋ ਚਲੋ।
ਆਓ ਤੁਸੀਂ।
ਆ ਜਾਓ। ਹਾਂਜੀ ਸਰ, ਮੇਰਾ ਨਾਮ ਦੀਪਕ ਹੈ, ਮੈਂ ਮਲੋਟ ਸਾਹਿਬ ਤੋਂ ਹੈਗਾ, ਸ਼੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ। ਮੈਂ ਮੂਰਤੀਕਾਰੀ ਦਾ ਕੰਮ ਕਰਦਾ, ਮੈਂ ਇੱਕ ਆਰਟਿਸਟ ਹਾਂ ਐਂਡ ਅੱਜ ਤੁਹਾਡੇ ਸਾਹਮਣੇ ਮੈਂ ਇੱਕ ਟੈਰਾਕੋਟਾ ਐਂਡ ਮਿਕਸ ਮੀਡੀਆ ਲੈ ਕੇ ਆਇਆ ਹੋਇਆ। ਟੈਰਾਕੋਟਾ ਵਿੱਚ ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋ ਬੁੱਧ ਦੀ ਪ੍ਰਤਿਮਾ ਦੇਖ ਰਹੇ ਹੋ, ਜਿਹੜੀ ਕਿ ਟੈਰਾਕੋਟਾ ਦੀ ਟੈਕਨੀਕ ਨਾਲ ਬਣੀ ਹੋਈ ਹੈ। ਇਸ ਨੂੰ ਸੱਤ ਸੌ ਡਿਗਰੀ ਤੇ ਪਕਾ ਕੇ ਬਣਾਇਆ ਜਾਂਦਾ ਹੈ।
ਟੈਰਾਕੋਟੇ ਮਤਲਬ
ਹਾਂ, ਟੈਰਾਕੋਟਾ ਮਤਲਬ ਮਿੱਟੀ ਤੋਂ ਬਣੀ ਹੋਈ ਹੈ, ਪਕਾਈ ਹੋਈ, ਉਹਨੂੰ ਟੈਰਾਕੋਟਾ, ਇੰਗਲਿਸ਼ 'ਚ ਟੈਰਾਕੋਟਾ ਕਹਿੰਦੇ ਆ।
ਪਕਾਈ ਹੋਈ ਟੈਰਾਕੋਟਾ ਕਿਹਾ।
ਇਹ ਬਹੁਤ ਪੁਰਾਣੀ ਸੱਭਿਅਤਾ ਆਪਣੀ। ਸੋ ਇਹਦਾ ਮੈਂ ਟਾਈਟਲ ਰੱਖਿਆ ਜਿਹੜਾ ਹੈਗਾ ਜੀ, ਉਹ ਟੈਰਾਕੋਟਾ ਨਾਮ ਸ਼ਾਂਤੀ ਦਾ ਵੀ ਜਿਹੜਾ ਬੁੱਧ ਹੈ ਉਹ ਸ਼ਾਂਤੀ ਦਾ ਪ੍ਰਤੀਕ ਹੈ।
ਸ਼ਾਂਤੀ ਦਾ ਪ੍ਰਤੀਕ ਹੈ।
ਤੁਹਾਡੇ ਅੰਦਰਲਾ ਜੋ ਇਨਰ ਹੈ, ਜਿੰਨਾ ਤੁਸੀਂ ਉਹਨੂੰ ਸ਼ਾਂਤ ਰੱਖੋਗੇ, ਤੁਸੀਂ ਓਨਾ ਗਿਆਨ ਕਰ ਪਾਓਗੇ। ਸੋ ਉਸ ਨੂੰ ਮੈਂ ਰਿਪਰੈਜ਼ੈਂਟ ਕੀਤਾ ਹੋਇਆ ਬਹੁਤ ਹੀ ਠੰਡੇ ਸੁਭਾਅ 'ਚ, ਜੋ ਇੱਕ ਮਿੱਟੀ ਨੂੰ ਆਪਾਂ ਰਿਪਰੈਜ਼ੈਂਟ ਕਰਕੇ ਬੁੱਧ ਰੱਖਿਆ ਹੋਇਆ। ਸੋ then ਤੁਸੀਂ ਅੱਗੇ ਨਿਕਲ ਆਉਣੇ ਹੋ, ਇਹਦੇ ਉੱਤੇ ਇਹਨੂੰ ਮੈਂ ਟੈਰਾਕੋਟਾ ਟੈਕਨੀਕ ਹੈ, ਬਟ ਇਹਦੇ ਉੱਤੇ ਗੋਲਡਨ ਦੀ ਓਰੀਜਨਲ ਪਾਲਿਸ਼ ਲੱਗੀ ਹੋਈ ਹੈ। ਸੋ ਇਸ ਨੂੰ ਅਸੀਂ ਮੀਡੀਅਮ ਦੇ ਮੁਤਾਬਿਕ ਟੈਰਾਕੋਟਾ ਗੋਲਡਨ ਆਈਜ਼ ਬਣਾਇਆ ਹੋਇਆ। ਇਹ ਗੋਲਡਨ ਆਈਜ਼ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਵਿਦਆਊਟ ਫੇਸ ਤੁਸੀਂ ਬਹੁਤ ਕੁਝ ਜਾਣ ਸਕਦੇ ਹੋ। ਬੁੱਧ ਦੀ ਪ੍ਰਤਿਮਾ ਦੇ ਮੁਤਾਬਿਕ ਜਦੋਂ ਤੁਸੀਂ ਕਿਸੇ ਕੰਮ 'ਚ, ਕੋਈ ਵੀ ਕੰਮ ਹੈ, ਉਹਨੂੰ ਧਿਆਨ ਨਾਲ ਕਰਦੇ ਹੋ, ਤਾਂ ਬੇਸ਼ੱਕ ਉਹ ਬਿਨਾਂ ਦੇਖੇ ਅੰਨ੍ਹਾ ਬੰਦਾ ਵੀ ਜਦੋਂ ਕੰਮ ਕਰ ਲੈਂਦਾ, ਉਹ ਵੀ ਤੁਸੀਂ ਹਰ ਕੰਮ ਨੂੰ ਜਿੱਤ ਸਕਦੇ ਹੋ ਤੇ ਆਪਣੇ ਆਪ ਨੂੰ ਜਾਣ ਸਕਦੇ ਹੋ ਤੇ ਦੁਨੀਆ ਨੂੰ ਦੇਖਿਆ ਜਾ ਸਕਦਾ। ਸੋ ਉਸ ਨੂੰ ਮੈਂ ਗੋਲਡਨ ਆਈਜ਼ ਦੇ ਤੌਰ ਤੇ ਬਣਾਇਆ। ਤੇ ਨੈਕਸਟ ਤੁਸੀਂ ਆ ਰਹੇ ਹੋ, ਹਾਂਜੀ ਹਾਂਜੀ, ਨੈਕਸਟ ਤੁਸੀਂ ਦੇਖ ਰਹੇ ਹੋ ਇੱਕ ਮਿਕਸ ਮੀਡੀਆ ਆਰਟ ਹੈ।
ਗਿਆਨ ਨਾਲ ਜੋ ਮਰਜ਼ੀ ਕਰ ਸਕਦੇ।
ਇਹਨੂੰ ਮੈਂ ਅਨਟਾਈਟਲ ਨਾਮ ਦਿੱਤਾ ਹੈ ਕਿਉਂਕਿ ਬਹੁਤ ਸਾਰੇ ਟਾਈਟਲ ਕਈ ਵਾਰ ਕਿਸੇ ਕੰਮ ਨੂੰ ਬੰਨ੍ਹ ਦਿੰਦੇ ਆ। ਮੋਸਟਲੀ ਆਪਣੇ ਤਰ੍ਹਾਂ ਦੇ ਦੋ ਤਰ੍ਹਾਂ ਦੇ ਲੋਕ ਪਾਏ ਜਾਂਦੇ, ਚੰਗੇ ਤੇ ਬੁਰੇ। ਚੰਗੇ ਦੀ ਚੰਗੇ ਦੀ ਪਛਾਣ ਬਹੁਤ ਘੱਟ ਹੁੰਦੀ ਹੈ ਅੱਜ ਕੱਲ੍ਹ, ਬੁਰੇ ਨੂੰ ਬਹੁਤ ਛੇਤੀ ਪਿਕਅਪ ਕੀਤਾ ਜਾਂਦਾ। ਜੋ ਜਿਸ ਤਰੀਕੇ ਨਾਲ ਮੈਂ ਪੈਸਾ ਸ਼ੋਅ ਕੀਤਾ ਗਿਆ, ਇਹਨੂੰ ਮੈਂ ਇੱਕ ਕਾਲ ਜਾਂ ਇੱਕ ਦੋ ਨੰਬਰ ਦਾ ਪੈਸਾ ਕਰ ਗੇਨ ਕਰਨ ਵਾਲੇ ਦੇ ਲੋਕਾਂ ਨੂੰ ਸ਼ੋਅ ਕੀਤਾ।
ਅੱਛਾ, ਇਹ ਦੋ ਨੰਬਰ ਪਾਤਾ ਨਾਲ ਕਾਲਾ ਕਾਲਾ ਧਨ ਹੋ ਗਿਆ, ਬਲੈਕ ਮਨੀ, ਬਲੈਕ ਮਨੀ ਹੋ ਗਿਆ।
ਹਾਂਜੀ ਹਾਂਜੀ, ਇਹ ਬਲੈਕ ਇਹ ਬਲੈਕ ਹਾਂ ਇਹ ਬਲੈਕ ਮਨੀ, ਜਿਹਨੂੰ ਬਲੈਕ ਮਨੀ ਕਹਿੰਦੇ। ਬਲੈਕ ਮਨੀ ਨੂੰ ਜ਼ਿਆਦਾਤਰ ਅੱਜ ਕੱਲ੍ਹ ਵਾਈਟ ਮਨੀ 'ਚ ਕਨਵਰਟ ਕਰਨ ਦੀ ਲੋਕ ਕੋਸ਼ਿਸ਼ ਕੀਤੀ ਜਾਂਦੀ ਹੈ, ਬਟ ਉਹ ਬਹੁਤ ਥੋੜੇ ਥੋੜੇ ਸਮੇਂ ਲਈ ਹੁੰਦਾ। ਪਰ ਜਿਹੜੀ ਅਸਲੀਅਤ ਆ, ਉਹ ਅੱਛੇ ਗੁਣਾਂ ਨੂੰ ਹੀ ਪਛਾਣਿਆ ਜਾ ਸਕਦਾ। ਸੋ ਗੋਲਡ ਗੋਲਡ ਦੀ ਪਛਾਣ, ਗੋਲਡ ਅੱਜ ਤੱਕ ਵੀ ਗੋਲਡ ਹੀ ਰਹੇਗਾ। ਹਾਂ, ਉਹਨੂੰ ਤੁਸੀਂ ਕੋਈ ਵੀ ਬੰਦਾ ਉਹਨੂੰ ਕੋਇਲਾ ਨਹੀਂ ਕਹਿ ਕਹਿ ਸਕਦਾ ਦੀ ਬਣੀ ਹੋਈ ਹੈ, ਬਟ ਅਸਲ 'ਚ ਵੈਲਿਊ ਇਹਨਾਂ ਲੋਕਾਂ ਦੀ। ਸੋ ਉਸ ਚੀਜ਼ ਨੂੰ ਮੈਂ ਰਿਪਰੈਜ਼ੈਂਟ ਕੀਤਾ ਹੋਇਆ ਤਾਂ ਕਿ ਇੱਕ ਨਵਾਂ ਸਿੱਖਣ ਨੂੰ ਕੁਝ ਮਿਲੇ। ਨੈਕਸਟ ਤੁਸੀਂ ਦੇਖ ਰਹੇ ਹੋ ਟੈਰਾਕੋਟਾ ਟੈਕਨੀਕ ਦੇ ਬਣੇ ਹੋਏ ਸਿੱਕੇ, ਜਿਹੜੇ ਪੁਰਾਣੇ ਹੜੱਪਾ ਸਭਿਅਤਾ ਤੇ ਮੋਹਨਜੋਦੜੋ ਵਿੱਚ ਬਣਾਏ ਜਾਂਦੇ ਸੀ। ਇਹਨਾਂ ਨੂੰ ਅਸੀਂ ਹੁਣ ਨਵੇਂ ਟੈਕਨੀਕ ਨਾਲ ਕੈਂਪ 'ਚ ਲੈ ਕੇ ਆ ਰਹੇ ਹਾਂ, ਬੱਚੇ ਬਣਾਉਣਗੇ ਤਾਂ ਕਿ ਆਪਣੇ ਹਿਸਟਰੀ ਨਾਲ ਜੁੜਿਆ ਜਾ ਸਕੇ ਤੇ ਆਪਣੇ ਜਿਹੜਾ ਫੋਕ ਆਰਟ ਹੈ ਉਸ ਨਾਲ ਜੁੜ ਕੇ ਆਪਾਂ ਇੱਕ ਨਵਾਂ ਕਲਚਰ ਇਨਵੈਂਟ ਕਰ ਸਕੀਏ। ਸੋ ਇਸ ਚੀਜ਼ ਨੂੰ ਮੈਂ ਇਸ ਤੇ ਬਣਾਇਆ ਹੋਇਆ। ਸੋ ਇਹ ਤੁਹਾਡੇ ਸਾਹਮਣੇ ਕਲਾਕ੍ਰਿਤੀ ਜਿਹੜੀ ਮੂਰਤੀਕਾਰੀ ਹੈਗੀ ਆ। ਸੋ ਨੈਕਸਟ ਤੁਸੀਂ ਨੈਕਸਟ ਤੁਸੀਂ ਹੁਣ ਅੱਗੇ ਜਾਓਗੇ ਤਾਂ ਜਿਵੇਂ ਜਿਵੇਂ ਪੇਂਟਿੰਗਸ ਦੇਖਦੇ ਆ, ਉਹਨਾਂ ਦੇ ਆਰਟਿਸਟ ਤੁਹਾਨੂੰ ਮਿਲਦੇ ਜਾਣਗੇ। ਠੀਕ ਹੈ ਸਰ।
ਇਹ ਸਰ ਜਿਹੜਾ ਸਰ ਐਕਚੁਅਲ ਜੇ ਸੇਲ ਵਾਸਤੇ ਸੇਲ ਬਣਾਇਆ ਸੀਗਾ, ਇਹ ਬਹੁਤ ਸਾਰੇ ਬਣੇ ਹੋਏ ਆ ਤੇ ਜਦੋਂ ਕੋਈ ਸੈੱਲ ਕਰਦੇ ਫਿਰ ਸਰ ਅਗਲਾ ਕੈਰੀ ਵੀ ਕਰਨਾ ਸੌਖਾ, ਕਾਰ 'ਚ ਵੀ ਲਗਾਉਣਾ ਸੌਖਾ ਤੇ ਕੋਈ ਬਹੁਤ ਛੋਟੀ। ਹਾਂਜੀ ਹਾਂਜੀ, ਇਹ ਘਰ 'ਚ ਰੱਖਣ ਵਾਸਤੇ, ਆਪਦੇ ਆਫਿਸ 'ਚ ਰੱਖਣ ਵਾਸਤੇ ਬਣਾਇਆ ਹੋਇਆ। ਬਣਾ ਦੇ ਸਰ, ਜ਼ਰੂਰ ਆਰਡਰ ਦਿਓ ਸਰ, ਹੋ ਜਾਏਗਾ। ਅੱਛਾ ਸਰ, ਪਿੱਛੇ ਤੁਹਾਡੇ ਪੇਂਟਿੰਗਸ ਐਂਡ ਡਰਾਇੰਗ ਲੱਗੀਆਂ ਹੋਈਆਂ, ਇਹ ਬੱਚਿਆਂ ਨੇ ਬਣਾਈਆਂ ਸੀ। ਪੇਂਟਿੰਗ ਵਿੱਚ ਕੰਪੀਟੀਸ਼ਨ ਹੋਇਆ ਸੀਗਾ। ਸੋ ਉਹਦੇ ਵਿੱਚ ਜੋ ਪੁਰਾਣੇ ਆਪਣੇ ਇਤਿਹਾਸਕਾਰ ਰਹੇ ਆ, ਜਿਨ੍ਹਾਂ ਨੇ ਇਸ ਕ੍ਰਾਂਤੀਕਾਰੀ ਨੂੰ ਅੱਗੇ ਚਾਨਣਾ ਪਾਇਆ ਹੋਇਆ, ਸੋ ਉਹਨਾਂ ਨੂੰ ਇੱਕ ਉਹਨਾਂ ਨੇ ਰਿਪਰੈਜ਼ੈਂਟ ਕੀਤਾ ਸੀ ਬੱਚਿਆਂ ਨੇ। ਇਹ ਸਟੂਡੈਂਟ ਸੀਗੇ ਜਿਨ੍ਹਾਂ ਨੇ ਕੰਮ ਕੀਤਾ ਸੀਗਾ। ਨੈਕਸਟ ਸਰ, ਅੱਗੇ
ਚਲੋ ਸਰ, ਦਿਖਾਓ।
ਤੁਹਾਨੂੰ ਦੱਸਾਂ। ਮਨਪ੍ਰੀਤ, ਹਾਂ, ਸੌਰੀ ਸੌਰੀ, ਹਾਂ, ਇੱਕ ਮਿੰਟ, ਇਹ ਆ- ਤੁਸੀਂ ਆ ਜਾਓ ਅੱਗੇ। ਹਾਂਜੀ, ਦੱਸੋ।
ਸਰ, ਸਟਿਲ ਲਾਈਫ ਦੀ ਬਣਾਈ ਹੈ ਐਕਰੈਲਿਕ।
ਪਹਿਲਾਂ ਆਪਦਾ ਐਡਰੈਸ ਦੱਸ, ਕਿੱਥੇ ਰਹਿਣਾ, ਕਿੱਥੇ ਕਿੱਥੇ ਪੜ੍ਹਦੀ ਹੈ, ਕੀ
ਹਾਂ, ਪਹਿਲਾਂ ਆਪਣਾ ਆਪਣਾ ਬਾਰੇ ਦੱਸੋ।
ਸਰ ਨਾ ਇੱਧਰ ਨੂੰ ਜਾਓ, ਅੱਗੇ ਨੂੰ ਜਾਓ।
ਹੈਗਾ?
ਹਾਂਜੀ।
ਉੱਚੀ ਬੋਲ।
ਮੈਂ ਮੈਂ ਦੱਸਦਾ ਇਹ ਇੱਕ ਚੰਗੇ ਤੇ ਮਾੜੇ ਲੋਕਾਂ ਨੂੰ ਦਿਖਾਇਆ ਗਿਆ। ਜਿਹੜੇ ਚੰਗੇ ਮਾੜੇ ਲੋਕ ਹੁੰਦੇ ਆ, ਦੋ ਨੰਬਰੀ ਕੰਮ ਕਰਨ ਵਾਲੇ, ਉਹ ਜ਼ਿਆਦਾ ਪੈਸਾ ਦਿਖਣ ਲੱਗ ਜਾਂਦੇ ਆਪਾਂ ਨੂੰ, ਆਪਾਂ ਨੂੰ ਲੱਗਦਾ ਉਹ ਚੰਗੇ, ਬਟ ਐਕਚੁਅਲ ਚ ਜਿਹੜੇ ਚੰਗੇ ਲੋਕ ਹੁੰਦੇ ਉਹ ਦਬੇ ਰਹਿ ਜਾਂਦੇ, ਉਹਨਾਂ ਨੂੰ ਆਪਾਂ ਪਛਾਣ ਨਹੀਂ ਕਰਦੇ। ਹਾਂ, ਸ਼ੋਰ ਫੋਟੋ ਲਓ।
ਅੱਜ ਕੱਲ੍ਹ ਇਹ ਚੱਲ ਰਿਹਾ, ਐਕਰੈਲਿਕ ਚੱਲ ਰਿਹਾ।
ਇਹ ਵੀ ਇਹ ਅੱਗੇ ਬੁੱਧ ਬਣਾਇਆ ਹੋਇਆ, ਬੁੱਧ ਦੀ ਪ੍ਰਤੀਮਾ ਬਣਾਈ ਹੋਈ ਆ, ਬਿਨਾਂ ਆਈਸ, ਬਿਨਾਂ ਇਹਨਾਂ ਨੂੰ ਗੋਲਡਨ ਆਈਸ ਕਿਹਾ
ਹਾਂਜੀ।
ਕੀ ਦਿਖਾਇਆ ਇਹਦੇ ਵਿੱਚ?
ਹੋਇਆ। ਬਿਨਾਂ ਫੇਸ ਤੋਂ ਵੀ ਆਪਾਂ ਬਹੁਤ ਕੁਝ ਜਾਣਿਆ ਜਾ ਸਕਦਾ ਜੇ ਤਾਂ ਆਪਾਂ ਧਿਆਨ ਨਾਲ ਕੋਈ ਵੀ ਕੰਮ।
ਹਾਂ, ਵਰਕਸ਼ਾਪ ਕੀਤਾ। ਬਹੁਤ ਵਧੀਆ।
ਤੁਹਾਡੇ ਨਾਲ ਨੇ। ਹਾਂਜੀ, ਥੋੜਾ ਬੋਲਣ 'ਚ ਦਿੱਕਤ ਹੈ ਇਹਨਾਂ ਨੂੰ। ਇਹਨਾਂ ਨੇ oil painting, sorry, water water colour ਨੇ।
Oil painting, water water colour. ਅੱਛਾ,
ਹਾਂਜੀ, ਇਹ ਦੋਨੋਂ ਵਾਟਰ ਕਲਰ ਨੇ ਤੇ ਆਇਲ ਪੇਂਟਿੰਗ।
ਕੌਣ ਆ ਵੰਕੇਸ਼?
ਇਹ ਕਿੱਥੋਂ ਨੇ ਕੰਮ, ਕਿੱਥੋਂ?
ਵੰਕੇਸ਼,
ਅਸੀਂ ਜਲੰਧਰ ਤੋਂ ਹਾਂ ਸਰ।
ਵੰਕ ਵੰਕੇਸ਼, ਵੰਕੇਸ਼।
ਹਾਂਜੀ, ਆਰਟਿਸਟ ਸੋਹਣ ਲਾਲ ਜਾਂਗੜਾ ਜੀ ਨੇ, ਐਸ ਐਲ ਜਾਂਗੜਾ। ਹਾਂਜੀ ਹਾਂਜੀ ਹਾਂਜੀ, ਐਸ ਐਲ ਜਾਂਗੜਾ।
ਚੰਗੇ ਹੋ ਗਏ।
ਹਾਂਜੀ ਹਾਂਜੀ।
ਹੁਣ ਤੋਂ ਤੁਹਾਡਾ ਅਵੇਲੇਬਲ ਹੀ ਰਹੋ ਥੋੜਾ ਜਿਹਾ।
ਇਹ ਚੀਜ਼ ਤੁਸੀਂ ਆਪ ਤਿਆਰ ਕਰਦੇ ਜੀ?
ਪਾਪਾ, ਇਹ ਕਿਹੜੀ ਹੈ? Oil painting, oil painting.
S L oil Oil ਕੀ ਮਤਲਬ?
Oil
ਦੋ
ਆਇਲ ਕਿਹੜਾ ਵਰਤਦੇ, ਕਿਹੜਾ ਆਇਲ ਦਾ ਮਤਲਬ?
oil colour, water colour, oil colour.
ਸੇ ਆਪਾਂ ਕਿਤੇ ਘੁੰਮਣ ਗਏ ਸੀ, ਉੱਥੋਂ ਕਿਸੇ ਅੰਕਲ ਜੀ ਦੀ ਇੱਦਾਂ ਫੋਟੋ ਕਲਿੱਕ ਕਰਕੇ ਫਿਰ ਬਣਾਈ ਸੀ ਇਹਨਾਂ ਨੇ ਘਰ।
ਬੜੀ ਮੁਸਕਰਾਹਟ ਵਾਲੀ ਪਿਕਚਰ ਬਣਾਈ, ਬੜਾ ਖੁਸ਼ ਬੰਦਾ ਹੈ।
ਹਾਂਜੀ ਹਾਂਜੀ, ਇਹ ਮੱਝਾਂ ਚਰਾ ਰਹੇ ਸੀ, ਫਿਰ ਉਹਨਾਂ ਦੀ ਇਹ ਕਲਿੱਕ ਕਰਕੇ।
ਹਾਂ, ਬਹੁਤ ਵਧੀਆ ਬਹੁਤ।
Thank you.
ਇਹਦੇ ਵਿੱਚ ਮੈਂ ਸ਼ੋਅ ਕੀਤਾ ਕਿ ਫਾਦਰ ਲਵ ਫਾਦਰ ਲਵ ਸ਼ੋਅ ਕੀਤਾ ਹੈ, ਫਾਦਰ ਦਾ ਪਿਆਰ, ਪਿਤਾ ਦਾ ਪਿਆਰ।
ਕੀ ਕੀਤਾ ਸ਼ੋਅ ਜੀ?
ਜਿਸ ਤਰ੍ਹਾਂ ਆਪਾਂ ਨੂੰ ਬੱਚਾ ਆਪਾਂ ਫਾਦਰ ਇਹ ਫਾਦਰ ਦਾ ਠੀਕ ਹੈ, ਫਾਦਰ ਆਪਣੇ ਬੱਚੇ ਨੂੰ ਉਂਗਲੀ ਫੜ ਕੇ ਚੱਲਣਾ ਸਿਖਾਉਂਦਾ, ਠੀਕ ਹੈ। ਉਸੇ ਤਰ੍ਹਾਂ ਆਪਾਂ ਨੂੰ ਚਾਹੀਦਾ, ਜਿਸ ਤਰ੍ਹਾਂ ਕਿ ਗ੍ਰੀਨ ਸਟੋਰ ਦੇ ਫਾਦਰ ਆ, ਉਹ ਇੱਕ ਆਪਣੀ ਲਾਈਫ ਦਾ ਇੰਪੋਰਟੈਂਟ ਪਾਰਟ ਬੱਚੇ ਨੂੰ ਦੇ ਦਿੰਦਾ ਆ। ਬਟ ਆਪਾਂ ਨੂੰ ਵੀ ਚਾਹੀਦਾ ਕਿ ਜਦੋਂ ਉਹਨਾਂ ਦਾ ਬੁਢਾਪਾ ਆਉਂਦਾ, ਆਪਾਂ ਨੂੰ ਹੈਲਪ ਇੰਪੋਰਟੈਂਟ ਦੇਣਾ ਚਾਹੀਦਾ।
ਹਾਂਜੀ।
ਜੇ ਆਪਣੀ ਉਹ ਉਂਗਲੀ ਫੜਦਾ, ਆਪਾਂ ਨੂੰ ਉਹਨਾਂ ਦੀ ਬਾਂਹ ਫੜਨੀ ਚਾਹੀਦੀ ਆ।
ਪ੍ਰਗਤੀ ਕਲਾ ਕੇਂਦਰ ਬੋਲੋ।
ਤੇ ਸੈਂਟਰ ਵਿੱਚ ਚੀਜ਼ ਬਣਾਈ ਹੈ ਕਿਉਂਕਿ ਹਾਫ ਜਨਰੇਸ਼ਨ ਸੋਚਦੀ ਹੈ ਜੀ ਇਹ ਚੀਜ਼, ਹਾਫ ਜਿਹੜੇ ਬਲੈਕ ਐਂਡ ਵਾਈਟ ਜਿਹੜੇ ਉਹਨਾਂ ਦਾ ਸਹਾਰਾ ਨਹੀਂ ਪਾਉਂਦੇ।
ਪ੍ਰਗਤੀ ਕਲਾ ਕੇਂਦਰ ਆਹੀ ਇਹਨਾਂ ਦਾ ਚੈਨਲ ਹੋਵੋਗੇ ਤੁਸੀਂ ਐਡ।
ਵੈਰੀ ਗੁੱਡ, ਬਹੁਤ ਵਧੀਆ, ਬਹੁਤ ਬਹੁਤ ਸ਼ਾਨਦਾਰ।
ਬੇਸਿਕਲੀ
ਇਹ ਤਾਂ ਇੰਡੀਆ ਦਾ ਹੋ ਗਿਆ।
ਲਾਈਨ ਇੱਕ ਆਪਣੀ ਜਿਹੜੀ ਭਾਸ਼ਾ ਹੈ, ਅਸੀਂ ਇੰਡੀਆ ਦੀ ਭਾਸ਼ਾ
ਕੋਈ ਨਹੀਂ, ਕੋਈ ਇੰਡੀਆ ਦੇ ਇਤਿਹਾਸ ਦੇ ਅੱਠ ਸਾਲ ਮਨਾਇਆ
ਠੀਕ ਹੈ ਨਾ, ਤੇ ਅਸੀਂ ਜਿਹੜੀ ਨਾਲ ਚੱਲਦੇ ਚਲਾਈ ਜਾਂਦੇ ਹਾਂ। ਜੋ ਅੰਗਰੇਜ਼ ਛੱਡ ਗਏ, ਅੰਗਰੇਜ਼ੀ ਛੱਡ ਗਏ ਆ, ਜਿਹਨੂੰ ਅਸੀਂ ਹਿੰਦੀ ਕਹਿੰਦੇ ਆ, ਉਹ ਬੇਸਿਕਲੀ
ਅੰਕਲ, ਅਸੀਂ ਵੀ ਹੈਗੇ ਆ।
ਹੂੰ ਹੂੰ
ਜਿਹੜੇ ਪ੍ਰਸ਼ਾਸਕ ਆਏ ਉਹਨਾਂ ਦੀ ਬੋਲੀ ਬੋਲੀ ਗਏ ਅਸੀਂ, ਉਹੀ ਬੋਲੀ ਬੋਲੀ ਗਏ, ਉਹੀ ਬੋਲੀ ਗਏ।
ਉਹੀ ਬੋਲੀ ਬੋਲੀ, ਠੀਕ ਹੈ ਨਾ। ਸਾਡੇ ਕੋਲ ਆਪਣੀ ਭਾਸ਼ਾ ਹੈ ਨਹੀਂ।
ਲੋਕਲ ਆਏ ਨੇ।
ਜਦੋਂ ਅੰਗਰੇਜ਼ਾਂ ਨੇ ਖੁਦਾਈ ਸ਼ੁਰੂ ਕੀਤੀ ਤਾਂ ਉਹਨਾਂ ਨੂੰ ਚੀਜ਼ਾਂ ਲੱਭਣੀ ਸ਼ੁਰੂ ਹੋਈਆਂ।
ਸਰ, ਲਿੰਕ ਹੋਈ ਆ ਕੀ ਨੀਚੇ
ਪ੍ਰਗਤੀ ਕਲਾ ਕੇਂਦਰ ਹੀ ਇਹਨਾਂ ਇਹਨਾਂ ਦਾ ਚੈਨਲ ਕੁਲਪ੍ਰੀਤ ਸਰ ਦਾ।
ਉਹਨਾਂ ਲੱਭਿਆ ਵਿੱਚੋਂ ਕਈ ਨੂੰ ਗੁਫਾਵਾਂ ਤੇ ਲਿਖਿਆ ਮਿਲਿਆ, ਕਈਆਂ ਨੂੰ ਉਹਨਾਂ ਨੂੰ ਪੱਥਰਾਂ ਤੇ ਲਿਖਿਆ ਮਿਲਿਆ, ਕਈ ਉਹਨਾਂ ਨੂੰ ਪਿੱਲਰ ਬਣੇ ਹੋਏ ਸੀ ਉਹਨਾਂ ਤੇ ਲਿਖਿਆ ਮਿਲਿਆ, ਠੀਕ ਹੈ ਨਾ ਜੀ। ਤੇ ਇਹ ਉਸੇ ਤਰੀਕੇ ਨਾਲ ਹੁਣ ਜਿਵੇਂ ਆਹ ਯੂਪੀ ਬਿਹਾਰ ਦੇ ਏਰੀਏ ਦੇ ਵਿੱਚ ਆਹ ਜਿਵੇਂ ਲੰਬੇ ਨੇ ਇਹ ਵੱਡੇ ਸਤੰਭ ਜਿਹੜੇ ਮਿਲੇ ਨੇ, ਠੀਕ ਨਹੀਂ, ਇਹ ਸਤੰਭ ਲੇਖ ਉੱਥੇ ਮਿਲੇ ਨੇ, ਆਹ ਛੋਟੇ ਛੋਟੇ
ਹਾਂ, ਵੱਡੇ ਸਤੰਭ ਉੱਥੇ ਮਿਲਦੇ ਨੇ।
ਅਸ਼ੋਕ ਕਾਲ ਅਸ਼ੋਕਾ ਵੇਲੇ।
ਬਣਾਏ, ਛੋਟੇ ਬਣਾਏ ਨੇ, ਠੀਕ ਹੈ। ਫਿਰ ਇਹ ਸ਼ਿਲਾ ਲੇਖ ਜਿੱਥੇ ਜਿੱਥੇ ਮਿਲੇ, ਤੇ ਜਿਹੜੇ ਵੱਡੇ ਸਤੰਭ ਲੇਖ, ਛੋਟੇ ਸਤੰਭ ਲੇਖ, ਇਹ ਸ਼ਿਲਾ ਲੇਖ, ਪੱਥਰਾਂ ਤੇ ਲਿਖਿਆ।
ਐਜ਼ ਮੀਡੀਆ। ਨਹੀਂ ਨਹੀਂ, ਇਹ ਸਰ ਪ੍ਰਗਤੀ ਕਲਾ ਕੇਂਦਰ ਚੱਲ ਰਿਹਾ, ਉਹਨਾਂ ਦੇ ਚੈਨਲ ਕੁਲਪ੍ਰੀਤ ਸਰ।
ਹੁਣ ਆਪਾਂ ਕਹਿੰਦੇ ਵੀ ਸਾਊਥ ਸਾਈਡ ਤੇ ਨਹੀਂ ਹੈ, ਪਰ ਕਰਨਾਟਕਾ ਤੇ ਵੀ ਇਹ ਅੱਠ ਦਸ ਜਗ੍ਹਾ ਤੇ ਬਹੁਤ ਵਧੀਆ ਸ਼ਿਲਾ ਲੇਖ ਮਿਲੇ, ਠੀਕ ਨਹੀਂ। ਪਰ ਗੱਲ ਸੀ ਵੀ ਉੱਥੇ ਭਾਸ਼ਾ ਕਿਹੜੀ ਚੱਲਦੀ ਸੀ? ਭਾਸ਼ਾ ਚੱਲਦੀ ਸੀ ਉਹ ਜਿਹੜੀ ਪੂਰਾ ਭਾਰਤ ਬੋਲਦਾ ਸੀ, ਲਿਖਦਾ ਸੀ, ਉਹ ਸੀ ਆਪਣੀ ਬ੍ਰਹਮੀ ਭਾਸ਼ਾ। ਉਹ ਪਹਿਲਾਂ ਆਪਾਂ
ਹਾਂਜੀ ਹਾਂਜੀ
ਮੈਂ ਕੈਮਰੇ ਦੇ ਮੂਹਰੇ ਹੱਥ ਰੱਖ ਲਏ।
ਨਹੀਂ, ਉਹ ਬਿਜਲੀ ਹੈ ਤਾਂ ਹੈਗੀ ਜੀ, ਉਹ ਦੇਖੋ ਤਾਂ ਲਾਈਟ ਜਗਦੀ। ਹਾਂਜੀ, ਇੱਧਰ ਨਹੀਂ ਆ ਫਿਊਜ਼ ਤਾਂ ਉੱਥੇ ਆ, ਉੱਧਰੋਂ ਉੱਧਰ ਲਾ ਦਿਓ, ਨਹੀਂ ਤਾਂ ਹੈ।
ਹੈਲੋ, ਲਾਈਟ ਤਾਂ ਹੈਗੀ ਆ ਭਾਜੀ।
ਲਾਈਟ ਤਾਂ ਹੈਗੀ ਆ।
ਭਾਜੀ ਲਾਈ ਮਾੜੀ ਜਿਹੀ ਤਾਰਾਂ। ਭਾਜੀ, ਲਾਈਟ ਹੈਗੀ ਆ, ਉਹ ਇਨਵਰਟਰ ਥੋੜੋ।
ਉਹ ਉਹ ਇਨਵਰਟਰ ਨਹੀਂ ਹੈ ਜੀ, ਉਹ ਲਾਈਟ ਆ, ਲਾਈਟ ਤਾਂ ਚੱਲ ਰਹੀ ਆ।
ਲਾਈਟ ਹੈਗੀ ਆ।
ਇਨਵਰਟਰ ਨੇ ਇਹਦਾ ਲੋਡ ਨਹੀਂ ਲੈਣਾ, ਤਾਂ ਬਹੁਤ ਜ਼ਿਆਦਾ ਹੁੰਦਾ।
ਇਹ ਅੱਗੇ ਬਿਜਲੀ ਤੇ ਚੱਲਦਾ, ਪਹਿਲਾਂ ਬਿਜਲੀ ਤੇ ਚੱਲਦਾ। ਉਹ ਇਨਵਰਟਰ ਹੈ ਨਹੀਂ, ਲਾਈਟ ਹੈਗੀ ਆ, ਲਾਈਟ ਤਾਂ ਗਈ ਨਹੀਂ। ਤਾਂ ਹੀ ਮੈਂ ਪੁੱਛ ਕੇ ਹਟਿਆ, ਉਹ ਕਹਿੰਦੇ ਇਨਵਰਟਰ ਲਾਇਆ।
ਭਾਜੀ, ਇੱਕ ਮਿੰਟ, ਭਾਜੀ ਤਾਰ ਦੇ ਵਿੱਚ। ਚਲੋ ਦੇਖੋ ਤੁਸੀਂ ਕੀ ਕਰਨਾ। ਆਹ ਮੀਟਰ ਤਾਂ ਉਹ ਆ, ਮੀਟਰ ਤਾਂ ਉੱਥੇ ਆ ਦੂਜੇ।
ਨਹੀਂ, ਆਪਣਾ ਮੇਨ ਸਵਿੱਚ ਕਿੱਥੇ ਲੱਗਾ ਸਰ ਜੀ?
ਮੇਨ ਸੁੱਚ ਇੱਥੇ ਆ, ਉਹ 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 ਦੇਖੋ।
ਉੱਥੇ ਦੇਖੋ ਭਾਜੀ, ਇਹ ਫੇਸ ਉਰੇ ਆਉਣਾ।
ਉਹ ਰਿੰਦੇ ਔਰ ਭੈਣ ਜੀ ਦੇ ਦਰਮਿਆਨ ਇੱਕ ਮਿਡਲ ਦਾ ਰੋਲ ਕਰਨਗੇ, ਰੋਲ ਕਰਨਗੇ।
ਅੱਛਾ, ਤੁਸੀਂ ਗੱਲ ਨਹੀਂ ਨਾ ਆਏ।
ਸਰ ਜੀ, ਸਰ ਜੀ, ਸਰ ਜੀ।
ਇਹ ਪ੍ਰੋਗਰਾਮ
ਸਾਨੂੰ ਭੁੱਖ ਲੱਗੀ ਹੈ। ਆਓ ਸਾਨੂੰ।
ਉਹ ਛੱਡਦਾ ਹਾਂ। ਹੈਲੋ, ਹਾਂਜੀ।
ਆ ਗਏ, ਆ ਗਏ, ਆ ਗਏ, ਆ ਗਏ। ਨਹੀਂ ਤਾਂ ਇੱਧਰ ਬਾਹਰ ਕੱਢ ਲਿਆਓ।
ਹਾਂਜੀ ਸੁਖਬੀਰ, ਕੀ ਹਾਲ, ਠੀਕ ਹੋ? ਸੁਖਬੀਰ ਜੀ ਆਇਓ।
ਜੈ ਭੀਮ ਜੀ।
ਹਾਂ, ਜੈ ਭੀਮ। ਆ ਮਿਲੋ ਜੇਠੂ ਮਜਾਰੀਆਂ ਜੀ ਨੂੰ।
ਹਾਂ ਹਾਂ, ਦੇਖ ਲੈ, ਦੇਖ ਲੈ। ਹੋਰ?
ਹਾਂ, ਠੀਕ ਹੋ?
ਹਾਂਜੀ।
ਅੱਜ ਅੱਜ ਤੁਸੀਂ ਪੇਂਟਿੰਗ ਨਹੀਂ ਕਰਨਾ ਹੈ?
ਨਹੀਂ ਨਹੀਂ, ਅਸੀਂ ਪਿੱਛੋਂ
ਅਸੀਂ ਥੋੜੇ ਲੇਟ ਹੋ ਗਏ ਅੱਜ।
ਆਉਣਾ ਜ਼ਰੂਰ ਸੀ ਇੱਥੇ ਵੀ, ਮੈਂ ਕਿਹਾ ਜਾਣਾ ਤਾਂ ਹੈਗਾ ਹੀ ਆ।
ਮੈਂ ਕਿਹਾ ਅਸੀਂ ਆਪਣੀ ਟਰੋਫੀ ਤੇ ਲੈ ਆਈਏ, ਘਰ ਰੱਖਣੀ ਨਹੀਂ ਲਿਆ ਕੇ।
ਅੱਛਾ ਅੱਛਾ, ਕੋਈ ਨਹੀਂ।
ਨਾਲੇ ਮੈਂ ਏਦਾਂ ਕਰ, ਜਨਰੇਟਰ ਬੰਦ ਕਰਿਓ।
ਹਾਂਜੀ ਹਾਂਜੀ, ਠੀਕ ਹੈ।